ਭਗਵੰਤ ਮਾਨ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਪੰਜਾਬ ਦੇ ਵਿੱਚ ਇਹਨਾਂ ਨੇ ਤਾਂ ਵਾਅਦੇ ਕੀਤੇ ਸੀ, ਅਸੀਂ ਐਮਐਸਪੀ ਆਪਣੇ ਕੋਲੋਂ ਦੇਵਾਂਗੇ ਸੈਂਟਰ ਨਾਲ।
ਆਹ ਬਥੇਰਾ ਰੌਲਾ ਪਾਇਆ ਸੀ ਜੀ ਪਹਿਲਾਂ, ਕਹਿੰਦੇ ਕੇਜਰੀਵਾਲ ਨੇ ਮਤਲਬ ਦੇਤਾ ਐਮਐਸਪੀ, ਉੱਥੇ ਸਵਾਮੀਨਾਥਨ ਰਿਪੋਰਟ ਦੇ ਵਿੱਚੋਂ ਅਸੀਂ ਦੇਵਾਂਗੇ 800 850 ਪੱਲਿਆਂ ਦੇ ਦਾਂਗੇ, ਪਰ ਨਹੀਂ ਯਾਰ, ਕੁਛ ਨਹੀਂ ਉਹਨਾਂ ਨੇ ਵੀ ਕਰਿਆ ਕੁਰਿਆ ਤੇ ਉਦੋਂ ਜ਼ਿਆਦਾ ਹੀ ਬੇੜਾ ਗਰਕ ਕਰਤਾ ਉਹਨਾਂ ਨੇ ਤਾਂ।
ਜ਼ਬਰ ਜ਼ੁਲਮ ਦੇ ਖਿਲਾਫ ਅੱਜ ਅਸੀਂ ਸਾਰੇ ਟੋਲ ਪਲਾਜ਼ੇ ਤੇ ਭਾਜਪਾ ਦੇ ਤਿੰਨ, ਇੱਕ ਰਾਜਾ, ਇੱਕ ਬਰਨਾਲੇ ਵਾਲਾ ਤੇ ਇੱਕ ਜਾਖੜ, ਉਹਨਾਂ ਦੇ ਘਰਾਂ ਦੇ ਅੱਗੇ ਲਗਾਤਾਰ ਕੋਠੀ ਦਾ ਘਿਰਾਓ ਵੀ ਕਰ ਰਹੇ ਆ ਤੇ ਸਰਕਾਰ ਨੂੰ ਸੁਣਾਉਣੀ ਕਰ ਰਹੇ ਆ ਕਿ ਬਾਜ਼ ਆ ਜਾ ਆਪਣੇ ਕੰਮਾਂ ਤੋਂ, ਜਿਹੜਾ ਕਿਸਾਨਾਂ ਦੇ ਉੱਪਰ ਲਾਠੀਆਂ ਗੋਲੀਆਂ ਚਲਾਉਂਦੀਆਂ।
ਅੱਜ ਤੋਂ ਕੱਲ੍ਹ ਤੱਕ ਕਹਿੰਦੇ ਬੰਦ ਹੈ ਜੀ।
ਜੀ।
ਹਾਂਜੀ।
ਸੋ ਇਹ ਸ਼ਾਂਤਮਈ ਇਦਾਂ ਹੀ ਚੱਲਣ ਤੇ ਜਾਏਗਾ ਕਿ ਇਹ ਜਿੱਦਾਂ ਪ੍ਰਸ਼ਾਸਨ ਇੱਥੇ ਸੁਰੱਖਿਆ ਕਰਮੀ ਹੋਰ ਵਧਾ ਰਹੇ ਆ ਕਿ ਲੋਕਾਂ ਦੇ ਰੋਕਿਆ ਜਾਏਗਾ?
ਸ਼ਾਂਤਮਈ ਹੋਊਗਾ ਜੀ, ਕਹਿੰਦੇ ਸ਼ਾਂਤਮਈ।
ਪਾਣੀ ਫ੍ਰੀ ਹੈ, ਫ੍ਰੀ ਦਾ ਪਾਣੀ ਬੋਤਲਾਂ 'ਚ ਭਰ ਭਰ ਕੇ 20 ਰੁਪਏ ਦਾ ਵਿਕਦਾ ਪਿਆ ਜੀ। ਬਟ ਇਹ ਵੀ ਚੀਜ਼ ਹੈ ਕਿ ਐਮਐਸਪੀ ਵਧਦੀ ਹੈ ਤਾਂ ਆਟਾ ਵੀ ਮਹਿੰਗਾ ਹੋਏਗਾ, ਹਰ ਚੀਜ਼ ਮਹਿੰਗੀ ਹੋਏਗੀ, ਉਹ ਫਰਕ ਪਏਗਾ ਕਿ ਨਹੀਂ ਪਏਗਾ?
32 ਰੁਪਏ ਲੀਟਰ ਵਾਲਾ ਪੈਟਰੋਲ ਸਰਕਾਰ ਸਾਨੂੰ, ਡੀਜ਼ਲ ਪੈਟਰੋਲ ਸਾਨੂੰ 100 ਰੁਪਏ ਵੇਚ ਰਹੀ ਹੈ। ਉਹ ਸਰਕਾਰਾਂ ਆਪਣੇ ਕੰਮ ਲਈ ਸਾਰਾ ਕੁਝ ਕਰਦੀਆਂ, ਜੋ ਕਿਸਾਨਾਂ ਦੀ ਵਾਰੀ ਆਉਂਦੀ ਹੈ ਕਿ ਉਸ ਵੇਲੇ ਹੀ ਸਾਡੀ ਕਿਉਂ ਖਤਰ ਪ੍ਰੋਬਲਮ। ਸੋ prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਦੋਸਤੋ, ਅੱਜ ਜਿਹੜਾ ਕੀ ਆ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਕੀ ਆ ਪੂਰੇ ਭਾਰਤ ਭਰ ਦੇ ਵਿੱਚ ਟੋਲ ਪਲਾਜ਼ਾ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ। ਉਹਨੂੰ ਲੈ ਕੇ ਅੱਜ 12 ਵਜੇ ਦਾ ਟਾਈਮ ਰੱਖਿਆ ਗਿਆ ਸੀ। ਸੋ ਇਸ ਟਾਈਮ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਖੜੇ ਆ, ਜਿੱਥੇ ਕਿ ਕਿਸਾਨ ਜਥੇਬੰਦੀਆਂ ਜਿਹੜੇ ਕਿ ਇੱਥੇ ਪਹੁੰਚ ਚੁੱਕੀਆਂ ਨੇ ਤੇ ਜਿਹੜਾ ਕਿ ludhiana ਅੱਜ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਉਹਨਾਂ ਨੂੰ ਬੰਦ ਕਰਾਉਣ ਲਈ ਇਹ ਲੋਕ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਤੇ ਇੱਥੋਂ ਦੀ ਹੁਣ ਟੋਲ ਪਲਾਜ਼ਾ ਬੰਦ ਕਰਾਉਣ ਜਾ ਰਹੇ ਨੇ। ਅੱਜ 12 ਵਜੇ ਦੀ ਕਾਲ ਸੀ। ਸੋ ਇਹ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਇਸ ਟਾਈਮ ਲਾਡੋਵਾਲ ਟੋਲ ਪਲਾਜ਼ਾ ਦੀਆਂ, ਇਹ ਜਿਹੜੀਆਂ ਤਸਵੀਰਾਂ ਨੇ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਕੀ ਆ ਹੁਣ ਟੋਲ ਪਲਾਜ਼ੇ ਬੰਦ ਕਰਾਏ ਜਾਣਗੇ। ਪੰਜਾਬ ਦੇ ਵੱਖ-ਵੱਖ ਟੋਲ ਪਲਾਜ਼ਾ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀਆਂ ਕਿ ਟੋਲ ਪਲਾਜ਼ੇ ਬੰਦ ਕਰਾਏ। ਸੋ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸੋ ਨਾਰੇ ਲੱਗ ਰਹੇ ਨੇ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਜਿਹੜੇ ਕਿ ਨਾਰੇ, ਜਿਹੜੇ ਕਿ ਤੁਸੀਂ ਸੋ ਦੇਖ ਰਹੇ ਹੋ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਕੀ ਆ ਹਰਿਆਣੇ ਦੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਕੀ ਆ ਡਰੋਨਾਂ ਨਾਲ ਜਿਹੜੇ ਕੀ ਆ ਹਮਲੇ ਕੀਤੇ ਜਾ ਰਹੇ ਸੀ। ਉਸ ਤੋਂ ਬਾਅਦ ਜਿਹੜੀਆਂ ਬੈਟਲ ਗੰਨਾਂ ਜਿਹੜੀਆਂ ਕਿ ਕਸ਼ਮੀਰ ਦੇ ਵਿੱਚ ਕਦੀ ਚੱਲਦੀਆਂ ਹੁੰਦੀਆਂ ਸੀ, ਜਿਹੜਾ ਸ਼ਰਰੇ ਵੱਜਦੇ ਸੀ, ਉਹਨਾਂ ਨਾਲ ਹਮਲੇ ਕੀਤੇ ਜਾ ਰਹੇ ਆ ਤੇ ਉਦੋਂ ਬਾਅਦ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ, ਉਹਨੂੰ ਲੈ ਕੇ ਜਿਹੜੇ ਕਿ ਸੀ ਹੁਣ ਕਿਸਾਨ ਜਥੇਬੰਦੀ ਜਿਹੜਾ ਦਿਨ ਪਰ ਦਿਨ ਗੁੱਸਾ ਜਿਹੜਾ ਵੱਧਦਾ ਜਾ ਰਿਹਾ ਸੀ ਤੇ ਉਦੋਂ ਅੱਜ ਲੈ ਕੇ ਟੋਲ ਪਲਾਜ਼ੇ ਹੁਣ ਜਿਹੜੇ ਕੀ ਆ ਬੰਦ ਕਰਾਏ ਜਾ ਰਹੇ ਆ। ਤੇ ਅੱਜ 12 ਵਜੇ ਦੀ ਕਾਲ ਸੀ, ਸੋ 12 ਵਜੇ ਪੂਰੇ ਦਿਖਾ ਦਈਏ, ਪੂਰੇ 12 ਵਜੇ ਕਾਲ ਇੱਥੇ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਟੋਲ ਪਲਾਜ਼ੇ ਫ੍ਰੀ ਕਰਾਉਣ ਲਈ। ਸੋ ਕਿਸਾਨ ਜਥੇਬੰਦੀਆਂ ਨਾਲ ਗੱਲ ਵੀ ਕਰਾਂਗੇ। ਸੋ ਇੱਕ ਵੱਡੀ ਗੱਲ ਆ ਕਿ ਸਰਕਾਰਾਂ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਕਿ ਰੋਸ਼ ਇੱਥੇ ਦੇਖਣ ਨੂੰ ਮਿਲ ਰਿਹਾ। ਪਰ ਅੱਜ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਵੱਲੋਂ ਵੀ ਇੱਕ ਗੱਲ ਕਹੀ ਗਈ ਸੀਗੀ ਕਿ ਸਾਡੀ ਸਰਕਾਰ ਜੇ 22 'ਚ ਆਂਦੀ ਆ ਤੇ ਅਸੀਂ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਪਰ ਹੁਣ ਉਹੀ ਜਿਹੜੀ ਆ ਪੰਜਾਬ ਗੌਰਮੈਂਟ ਸਾਰਾ ਸੈਂਟਰ ਗੌਰਮੈਂਟ ਉੱਤੇ ਸਿੱਟਦੀ ਨਜ਼ਰ ਆ ਰਹੀ ਆ। ਤੇ ਕਿਸਾਨ ਚਾਹੇ ਕੋਈ ਸਰਕਾਰ ਹੋਵੇ, ਪਰ ਕਿਸਾਨ ਕਿਤੇ ਨਾ ਕਿਤੇ ਖੱਜਲ ਖਰਾਬ ਹੁੰਦਾ ਹੀ ਨਜ਼ਰ ਆਉਂਦਾ। ਸੋ ਗੱਲਾਂ ਕਰ ਝੰਡੇ ਆਪਣੇ ਹੱਥਾਂ 'ਚ ਲੈ ਕੇ ਕਿਸਾਨੀ ਅੰਦੋਲਨ ਦੇ ਝੰਡੇ ਜਿਹੜੇ ਕੀ ਆ ਇੱਕ ਵਾਰ ਫੇਰ ਹੁਣ ਟੋਲ ਪਲਾਜ਼ਿਆਂ ਦੇ ਉੱਤੇ ਲਹਿਰਾ ਰਹੇ ਨੇ ਕਿਸਾਨ। ਟੋਲ ਪਲਾਜ਼ੇ ਫਰੀ ਕਰਾ ਦਿੱਤੇ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪਹੁੰਚ ਗਏ ਨੇ। ਸੋ ਟੋਲ ਪਲਾਜ਼ੇ ਜਿਹੜੇ ਕੈਬਨ ਤੁਸੀਂ ਖਾਲੀ ਕਰਾਏ ਜਾ ਰਹੇ ਨੇ, ਟੋਲ ਪਲਾਜ਼ੇ ਫ੍ਰੀ ਕਰਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਟੋਲ ਪਲਾਜ਼ੇ ਫ੍ਰੀ ਕਰਾ ਦਿੱਤੇ ਕਿਸਾਨਾਂ ਵੱਲੋਂ। ਸੋ ਟੋਲ ਪਲਾਜ਼ੇ ਜਿਹੜੇ ਆ ਕਿਸਾਨਾਂ ਵੱਲੋਂ ਫ੍ਰੀ ਕਰਾ ਦਿੱਤੇ ਗਏ। ਤੁਸੀਂ ਦੇਖ ਸਕਦੇ ਹੋ ludhiana ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਜਿਹੜਾ ਹੁਣ ਕਿਸਾਨਾਂ ਵੱਲੋਂ ਬੰਦ ਕਰਾ ਦਿੱਤਾ ਗਿਆ। ਅੱਜ 12 ਵਜੇ ਦੀ ਇਹ ਕਾਲ ਸੀ ਤੇ ਹੁਣ ਟੋਲ ਪਲਾਜ਼ੇ ਫ੍ਰੀ ਕਰਾ ਦਿੱਤੇ ਗਏ। ਸਭ ਤੋਂ ਮਹਿੰਗਾ ਪੰਜਾਬ ਦਾ ਟੋਲ ਪਲਾਜ਼ਾ ਇਹ ਜੋ ਕਿ ਹੁਣ ਕਿਸਾਨਾਂ ਵੱਲੋਂ ਬੰਦ ਕਰਾ ਦਿੱਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਇਹ ਕਾਲ ਸੀ ਅੱਜ ਟੋਲ ਪਲਾਜ਼ੇ ਬੰਦ ਕਰਾਉਣ ਦੀ। ਸੋ ਤੁਸੀਂ ਦੇਖ ਰਹੇ ਹੋ ਟੋਲ ਪਲਾਜ਼ੇ ਜਿਹੜੇ ਕੀ ਆ ਬੰਦ ਕਰਾ ਦਿੱਤੇ ਗਏ ਆ, ਉਹ ਵੀ ਲਾਡੋਵਾਲ ਦਾ ਟੋਲ ਪਲਾਜ਼ਾ ਜਿਹੜਾ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਤੇ ਕਿਸਾਨੀ ਜਿਹੜੇ ਲੀਡਰ ਉਹਨਾਂ ਨਾਲ ਵੀ, ਕਿਸਾਨ ਲੀਡਰ ਉਹਨਾਂ ਨਾਲ ਵੀ ਗੱਲ ਕਰਾਂਗੇ। ਸੋ ਕੀ ਕਹਿਣਾ ਉਹਨਾਂ ਦਾ।
ਜਿਹੜਾ ਕਿ ਆ 12 ਵਜੇ ਦੀ ਕੋਲ ਸੀ, ਟੋਲ ਪਲਾਜ਼ੇ ਫ੍ਰੀ ਕਰਾ ਦਿੱਤੇ ਗਏ ਨੇ ਜੀ, ਕੀ ਕਹਿਣਾ ਚਾਹੋਗੇ?
ਆ ਜਾਓ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜੀ।
ਅਸੀਂ ਇਹ ਗੱਲ ਕੀਤੀ ਆ ਵੀ ਜਿਹੜਾ ਸਰਕਾਰ ਜ਼ਬਰ ਜ਼ੁਲਮ ਕਰ ਰਹੀ ਹੈ, ਸਾਡੀਆਂ ਮੰਗਾਂ ਮੁਸ਼ਕਲਾਂ ਨਹੀਂ ਸੁਣ ਰਹੀ, ਵਾਅਦੇ ਕਰਕੇ ਮੁੱਕਰ ਰਹੀ ਹੈ। ਇਹਦੇ ਖਾਤਰ ਕਿਸਾਨ ਸਾਡੇ ਸਿੰਘੂ ਬਾਰਡਰ ਤੇ ਵੀ ਗਏ, ਸਿੰਘੂ ਬਾਰਡਰ ਤੇ ਗਏ ਆ ਤੇ ਹੋਰ ਵੱਡੀ ਗਿਣਤੀ ਦੇ ਵਿੱਚ ਆ ਜਿਹੜਾ ਸਾਡੇ ਤੇ ਗੋਲੀਆਂ ਚਲਾ ਰਹੀਆਂ ਨੇ, ਕਿੱਲ ਠੋਕੇ ਜਾ ਰਹੇ ਆ, ਕੰਧਾਂ ਕੀਤੀਆਂ ਜਾ ਰਹੀਆਂ ਨੇ। ਸਾਡਾ ਜਮਹੂਰੀ ਹੱਕ ਆ ਆਪਣਾ ਪ੍ਰੋਟੈਸਟ ਕਰਨਾ, ਸਾਨੂੰ ਉਹ ਨਹੀਂ ਦਿੱਤਾ ਜਾ ਰਿਹਾ। ਉਹਦੇ ਖਿਲਾਫ ਸਾਡੇ ਦੋ ਕਿਸਾਨ ਸ਼ਹੀਦ ਵੀ ਹੋ ਗਏ ਆ, ਪਰ ਉਹਦੇ ਜ਼ਬਰ ਜ਼ੁਲਮ ਦੇ ਖਿਲਾਫ ਅੱਜ ਅਸੀਂ ਸਾਰੇ ਟੋਲ ਪਲਾਜ਼ੇ ਤੇ ਭਾਜਪਾ ਦੇ ਤਿੰਨ, ਇੱਕ ਰਾਜਾ, ਇੱਕ ਬਰਨਾਲੇ ਵਾਲਾ ਤੇ ਇੱਕ ਜਾਖੜ, ਉਹਨਾਂ ਦੇ ਘਰਾਂ ਦੇ ਅੱਗੇ ਲਗਾਤਾਰ ਕੋਠੀ ਦਾ ਘਿਰਾਓ ਵੀ ਕਰ ਰਹੇ ਆ ਤੇ ਸਰਕਾਰ ਨੂੰ ਸੁਣਾਉਣੀ ਕਰ ਰਹੇ ਆ ਕਿ ਬਾਜ਼ ਆ ਜਾ ਆਪਣੇ ਕੰਮਾਂ ਤੋਂ, ਜਿਹੜਾ ਕਿਸਾਨਾਂ ਦੇ ਉੱਪਰ ਲਾਠੀਆਂ ਗੋਲੀਆਂ ਚਲਾਉਣੀਆਂ। ਅੱਜ ਮੀਟਿੰਗ ਵੀ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਨੂੰ, ਅੱਜ ਤੇ ਕੱਲ੍ਹ ਨੂੰ ਜਿਹੜੀ ਸੈਂਟਰ ਸਰਕਾਰ ਦੀ ਗੱਲਬਾਤ ਹੋਣੀ ਆ, ਜੇ ਉਹਦੇ ਵਿੱਚੋਂ ਕੋਈ ਨਾ ਸਿੱਟਾ ਕੱਢਿਆ ਤਾਂ ਜਿਹੜਾ ਸੰਘਰਸ਼ ਹੈ ਉਹਨੂੰ ਹੋਰ ਤਿੱਖਾ ਕੀਤਾ ਜਾਊਗਾ।
ਪਰ ਇੱਕ ਗੱਲ ਵੱਡੀ ਦੇਖਣ ਵਾਲੀ ਹੈ, ਪਹਿਲਾਂ ਵੀ ਕਾਫੀ ਪੰਜਾਬ ਦੇ ਪੁੱਤ ਉੱਥੋਂ ਦੀ ਸ਼ਹੀਦ ਹੋ ਕੇ ਪਹੁੰਚੇ ਨੇ ਆਪਣੇ ਘਰਾਂ ਨੂੰ, ਹੁਣ ਦੋ ਪੁੱਤ ਫੇਰ ਸ਼ਹੀਦ ਹੋ ਗਿਆ। ਪਰ ਜਿਹੜੀ ਆ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਜੇ ਸਾਡੀ ਸਰਕਾਰ 22 'ਚ ਆ ਜਾਂਦੀ ਆ ਤੇ ਅਸੀਂ ਕੱਲੀ ਕੱਲੀ ਫਸਲ, ਕੱਲੇ ਕੱਲੇ ਦਾਣੇ ਤੇ ਐਮਐਸਪੀ ਦੇਵਾਂਗੇ, ਹੁਣ ਇਹ ਸੈਂਟਰ ਤੇ ਗੱਲ ਸੁੱਟਦੇ ਨਜ਼ਰ ਆਉਂਦੇ ਆ ਕਿ ਇਹਨਾਂ ਦਾ ਕੋਈ ਫਰਜ਼ ਨਹੀਂ ਪੰਜਾਬ ਤੇ ਜਾਣ ਲਈ, ਜਿਹੜਾ ਪੰਜਾਬ ਦਾ ਰਾਖਾ ਬਣੇ ਫਿਰਦੇ ਨੇ।
ਵੈਸੇ ਤਾਂ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਸਾਡਾ ਇਹ 24 ਤਰੀਕ ਤੋਂ ਲੈ ਕੇ ਲਗਾਤਾਰ 5 ਦਿਨ ਦਾ ਉੱਥੇ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦਾ, ਖਾਸ ਕਰਕੇ ਜਿਹੜੀਆਂ ਇਹ ਭਗਵੰਤ ਮਾਨ ਦੀਆਂ ਉਹ ਜਿਹੜੀਆਂ ਮੰਗਾਂ ਨੇ, ਜਿਵੇਂ ਹੜ੍ਹ ਦਾ ਮੁਆਵਜ਼ਾ ਨਹੀਂ ਦਿੱਤਾ ਹੈਗਾ ਤੇ ਹੋਰ ਬਕਾਏ ਖੜ੍ਹੇ ਆ, ਤੇ ਉਹਨਾਂ ਦੇ ਖਾਤਰ ਲਗਾਤਾਰ ਅਸੀਂ ਦੇਣਾ ਸੀ, ਉਹ ਫਿਲਹਾਲ ਅਸੀਂ ਮੁਲਤਵੀ ਕੀਤਾ ਤੇ ਕਿਉਂਕਿ ਆਹ ਵੱਡਾ ਹੱਲਾ ਹੋ ਗਿਆ, ਇਸ ਕਰਕੇ ਇਹ ਘੱਟ ਨਹੀਂ ਹੈ, ਇੱਕੋ ਥੈਲੀ ਦੇ ਚਿੱਟੇ ਵੱਟੇ ਆ।
ਜੀ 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 ਜੀ।
ਇਹ ਕੁਰਸੀ ਦਾ ਰੌਲਾ ਸਿਰਫ ਇਹਨਾਂ ਦਾ ਵੀ ਉਹ ਸਾਡਾ ਰਾਜ ਹੋਵੇ, ਉਹ ਕਹਿੰਦੇ ਸਾਡਾ ਰਾਜ ਹੋਵੇ। ਨੀਤੀਆਂ ਪਾਲਸੀਆਂ ਉਹੀ ਨੇ ਜਿਹੜੀਆਂ ਮੋਦੀ ਲਾਗੂ ਕਰਦਾ, ਉਹਦੀ ਬੀ ਟੀਮ ਆ ਇਹ, ਕੋਈ ਬਹੁਤਾ ਫਰਕ ਨਹੀਂ ਹੈ ਕਿਉਂਕਿ ਉਹੀ ਕੁਛ ਕਰ ਰਿਹਾ।
ਜੀ ਜੀ।
ਇਸ ਲਈ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਰਾਜਗੱਦੀ ਤੇ ਬੈਠੀ ਆ ਉਹ ਕਿਸਾਨਾਂ ਮਾਰੂ ਨੀਤੀਆਂ ਲੈ ਕੇ ਆ ਰਹੀ ਆ ਪਹਿਲਾਂ, ਉਹਨਾਂ ਨੂੰ ਬਚਾਉਣ ਦੀ ਖਾਤਰ ਕੋਈ ਵੀ ਸਰਕਾਰ ਸੁਹਿਰਦ ਨਹੀਂ ਹੈ।
ਦਿੱਲੀ ਮਾਡਲ ਦੀ ਗੱਲ ਕੀਤੀ ਜਾਂਦੀ ਹੈ, ਦਿੱਲੀ ਮਾਡਲ ਦੇ ਜਦੋਂ ਭਗਵੰਤ ਮਾਨ ਪੰਜਾਬ 'ਚ ਸਰਕਾਰ ਨਹੀਂ ਸੀ, ਕਹਿੰਦੇ ਸੀ ਕੇਜਰੀਵਾਲ ਨੇ 100 ਕਰੋੜ ਰੁਪਇਆ ਦਿੱਲੀ ਦੇ ਕਿਸਾਨਾਂ ਲਈ ਅਲੱਗ ਕੱਢਤਾ, ਉਹਨਾਂ ਨੇ ਜਿਹੜਾ ਕੀ ਹੈ ਐਮਐਸਪੀ ਦੇ ਰੇਟ ਦੇ ਬਰਾਬਰ ਕਰ ਦਿੱਤਾ। ਪਰ ਪੰਜਾਬ ਦੇ ਵਿੱਚ ਕਹਿੰਦੇ ਕੈਪਟਨ ਨਹੀਂ ਕਰ ਪਾ ਰਿਹਾ, ਕੈਪਟਨ ਦੀ ਕੁਰਸੀ ਛੱਡ ਦੇਵੇ ਅਸੀਂ ਕਰਾਂਗੇ। ਹੁਣ ਤਾਂ ਉਹਨਾਂ ਦੀ ਸਰਕਾਰ ਆ, ਹੁਣ 100 ਕਰੋੜ ਕੱਢ ਕੇ ਕਿਸਾਨਾਂ ਨੂੰ ਕਿਉਂ ਨਹੀਂ ਐਮਐਸਪੀ ਦੇ ਬਰਾਬਰ ਕੀਤਾ ਜਾ ਰਿਹਾ, ਆਪਣੇ ਪੱਲੋਂ ਦੀ ਫੰਡ ਦਿੱਤੇ ਜਾ ਰਹੇ?
ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਸਰਕਾਰ ਹੈ, ਚਾਹੇ ਉਹ ਮੋਦੀ ਸਰਕਾਰ ਆ, ਚਾਹੇ ਉਹ ਤਾਂ ਐਂ ਵੀ ਕਹਿੰਦੇ 15-15 ਲੱਖ ਦੇਵਾਂਗੇ, 2-2 ਕਰੋੜ ਨੌਕਰੀਆਂ ਵੀ ਦੇਵਾਂਗੇ, ਕਿੱਥੇ ਗਿਆ ਉਹ?
ਜੀ
ਛੋਟੀ ਜੀ ਸਾਨੂੰ ਇੱਕ ਸ਼ਹੀਦਾਂ ਦੀ ਯਾਦਗਾਰ ਬਣਾਉਣ ਦੇ ਕਿਤੇ ਸਮਾਰਕ ਤਾਂ ਦੇਣੀ ਜਗ੍ਹਾ ਨਹੀਂ ਮਿਲ ਰਹੀ, ਉਹਨਾਂ ਨੇ ਅਜੇ ਜਿਹੜੇ ਨੌਕਰੀਆਂ ਨਹੀਂ ਮਿਲ ਰਹੀਆਂ, ਕੇਸ ਸਾਡੇ ਤੇ ਪਏ ਪਏ ਨੇ। ਇਹ ਜਾਣੀ ਕਹਿਣੀ ਅਤੇ ਕਰਨੀ ਦੇ ਵਿੱਚ ਸਾਰੀਆਂ ਹੀ ਸਰਕਾਰਾਂ ਉਹਨਾਂ ਨੂੰ ਆਇਆ ਵੀ ਟਾਲ ਮਟੋਲੀ ਨੀਤੀ ਤੇ ਚੱਲੀਏ, ਥੋੜ੍ਹਾ ਸਮਾਂ ਸਾਡੇ ਕੋਲ ਹੈਗਾ, ਅਸੀਂ ਫੇਰ ਰਾਜਗੱਦੀ ਤੇ ਆ ਜਾਂਗੇ ਲੋਕਾਂ ਨੂੰ ਭਰਮਾ ਕੇ। ਪਰ ਲੋਕ ਹੁਣ ਅੱਗੇ ਨਾਲੋਂ ਸਿਆਣੇ ਆ, ਸਾਨੂੰ ਵੀ ਪਤਾ ਹੀ ਵੋਟਾਂ ਹੈ, ਵੋਟਾਂ ਦੇ ਨਾਲ ਉਹਨਾਂ ਨੇ ਰਾਜਗੱਦੀ ਤੇ ਬਹਿਣਾ ਹੈ, ਔਰ ਉਹਨਾਂ ਨੂੰ ਕੁਰਸੀ ਬੜੀ ਪਿਆਰੀ ਹੁੰਦੀ ਆ। ਜੇ ਕੁਰਸੀ ਉਹਨਾਂ ਨੂੰ ਪਿਆਰੀ ਆ ਤਾਂ ਹੀ ਤਾਂ ਅਸੀਂ ਹੁਣ ਸੰਘਰਸ਼ ਆਪਣਾ ਤੇਜ਼ ਕੀਤਾ ਵੀ ਉਹ ਜਦ ਉਹਨਾਂ ਨੂੰ ਕੁਰਸੀ ਦੇ ਖਾਤਰ ਕੁਛ ਦੇਣਾ ਵੀ ਪੈ ਜਾਵੇ ਤਾਂ ਸਰਕਾਰ ਦਿੰਦੀ ਹੁੰਦੀ ਆ। ਅੱਜ ਉਹ ਅਸੀਂ ਲੈਣ ਦੀ ਖਾਤਰ ਇਹ ਜਿਹੜਾ ਸੰਘਰਸ਼ ਆਪਣਾ ਤੇਜ਼ ਕੀਤਾ, ਚਾਹੇ ਸਾਡਾ ਪੰਜਾਬ ਆ, ਚਾਹੇ ਚੰਡੀਗੜ੍ਹ ਆ, ਚਾਹੇ ਅਸੀਂ ਦਿੱਲੀ ਵੱਲੋਂ ਜਾਈਏ, ਇਹ ਸੰਘਰਸ਼ ਸਾਡਾ ਲਗਾਤਾਰ ਜਾਰੀ ਰਹੂ।
ਸੋ ਇਹ ਜਿਹੜਾ ਅੱਜ ਤੁਸੀਂ ਟੋਲ ਪਲਾਜ਼ੇ ਬੰਦ ਹੈ, ਇਹ ਨਿਰੰਤਰ ਬੰਦ ਰਹਿਣਗੇ ਕਿ ਇਹ ਕੁਝ ਘੰਟਿਆਂ ਦੀ ਕਾਲ ਆ?
ਇਹ ਜਿਹੜਾ ਸਾਡਾ ਸੂਬਾ ਕਮੇਟੀ ਵੱਲੋਂ ਫੈਸਲਾ ਹੈ, ਇਹ 2 ਦਿਨ ਦਾ ਹੈ।
2 ਦਿਨ ਦਾ।
ਕਿਉਂਕਿ 2 ਦਿਨ ਇਸ ਕਰਕੇ ਕੀਤਾ, ਅੱਜ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ ਤੇ ਕੱਲ੍ਹ ਨੂੰ ਦਿੱਲੀ ਵਾਲੇ ਜਿਹੜੇ ਕੇਂਦਰ ਦੇ ਮੰਤਰੀਆਂ ਨੇ ਆਉਣਾ, ਉਹਦੇ ਲਈ ਕਿਸਾਨਾਂ ਨਾਲ ਮੀਟਿੰਗ ਹੈ, ਉਹ ਕੀ ਗੱਲ ਕੱਢ ਰਹੀ ਹੈ, ਉਹਦੇ ਤਹਿਤ ਇਹ ਉਹਦਾ ਪ੍ਰੈਸ਼ਰ ਪਾਉਣ ਦੀ ਖਾਤਰ ਲਗਾਤਾਰ ਅਸੀਂ ਪੰਜਾਬ ਦੇ ਵਿੱਚ ਕਰ ਰਹੇ ਹਾਂ। ਉਸ ਤੋਂ ਬਾਅਦ ਜੇ ਕੋਈ ਸਰਕਾਰ ਨੇ ਨਾ ਕੋਈ ਗੱਲ ਕੰਡੇ ਵੱਟੇ ਲਾਈ ਤਾਂ ਸਾਨੂੰ ਜਿਹੜਾ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਊਗਾ। ਉਹਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਰਲ ਕੇ ਫਿਰ ਅਸੀਂ ਆਪਣਾ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਜੀ ਬਿਲਕੁਲ। ਸੋ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ 2 ਦਿਨ ਦਾ ਜਿਹੜਾ ਲਾਡੋਵਾਲ ਦਾ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬੰਦ ਹੋ ਗਿਆ ਆ। ਸੋ ਐਮਐਸਪੀ ਜਿਹੜਾ ਕੀ ਆ ਸੰਘਰਸ਼ ਪਿਛਲੇ ਸਮੇਂ ਤੋਂ ਚੱਲਦਾ ਪਿਆ ਸੀ, ਜਿਹਨੂੰ ਲੈ ਕੇ ਟੋਲ ਪਲਾਜ਼ੇ ਜਿਹੜੇ ਕਿ ਬੰਦ ਕਰ ਦਿੱਤੇ ਗਏ ਆ 2 ਦਿਨ ਲਈ। ਸੋ ਵੱਡੀਆਂ ਇੱਥੇ ਗੱਲ ਦੱਸਦੀ ਹੈ ਕਿ 2 ਦਿਨ ਲਈ ਲਾਡੋਵਾਲ ਟੋਲ ਪਲਾਜ਼ਾ ਬੰਦ ਹੈ, ਕਿਉਂਕਿ ਸੈਂਟਰ ਸਰਕਾਰਾਂ ਨਾਲ ਜਿਹੜੀ ਗੱਲਬਾਤ ਚੱਲਦੀ ਆ, ਪਰ ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਗੌਰਮੈਂਟ ਆ, ਕਿਤੇ ਨਾ ਕਿਤੇ ਦੋਨੇ ਹੀ ਸਰਕਾਰਾਂ ਵੱਡੇ ਵਾਅਦੇ ਕਰਦੀਆਂ ਨੇ, ਪਰ ਕਿਸੇ ਨਾ ਕਿਸੇ ਨੂੰ ਵੀ ਦੋਨਾਂ ਨੂੰ ਸਰਕਾਰਾਂ ਨੂੰ ਕਿਸਾਨਾਂ ਦੀ ਸ਼ਾਇਦ ਕੋਈ ਜ਼ਰੂਰਤ ਨਹੀਂ ਹੈਗੀ। ਲੱਗਦਾ ਕਿਸਾਨ ਜਿੱਦਾਂ ਵੀ ਕਰਦੇ ਨੇ, ਫਿਰ ਜਦੋਂ ਆਪਣੇ ਧੱਕਾ ਕਰਦੇ ਨੇ ਫਿਰ ਕਹਿਣਗੇ ਕਿਸਾਨ ਧੱਕਾ ਕਰਦੇ ਨੇ, ਪਰ ਜਦ 3 ਸਾਲ ਬੀਤ ਗਏ ਐਮਐਸਪੀ ਦੀ ਗੱਲ ਹੋਈ ਨਹੀਂ, ਤਾਂ ਜਿਹੜੀ ਪੰਜਾਬ ਸਰਕਾਰ ਆ 2.5 ਸਾਲ ਉਹਨਾਂ ਨੂੰ ਵੀ ਹੋ ਗਏ ਹੁਣ ਆਈ ਨੂੰ, ਪਰ ਕਿਸੇ ਨਾ ਕਿਸੇ ਜਦੋਂ ਕਹਿੰਦੇ ਸੀ ਅਸੀਂ ਆਉਂਦੇ ਹੀ ਐਮਐਸਪੀ ਇਕੱਲੇ ਇਕੱਲੇ ਸਮਾਨ 'ਤੇ ਦੇਵਾਂਗੇ, ਪਰ ਕੋਈ ਵੀ ਜਿਹੜਾ ਕੀ ਆ ਹਜੇ ਤੱਕ ਉਹਨਾਂ ਦੀ ਸਾਰ ਨਹੀਂ ਲਿੱਤੀ ਗਈ। ਹੁਣ ਅੱਜ ਫਿਰ ਇੱਕ ਵਾਰ ਕਿਸਾਨੀ ਸੰਘਰਸ਼ ਆ ਜਿਹੜਾ ਕਿ ਤੇਜ਼ ਹੋ ਗਿਆ। 2 ਜਿਹੜੇ ਪੰਜਾਬ ਦੇ ਪੁੱਤ ਹੋਰ ਬਰੂਹਾਂ ਦੇ ਉੱਤੇ ਜਿਹੜੇ ਕੀ ਆ ਸ਼ਹੀਦ ਹੋ ਗਏ ਨੇ। ਸੋ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚੇ ਹੋਏ ਨੇ। ਸਰ, ਅੱਜ ਬੰਦ ਦੀ ਕਾਲ ਸੀਗੀ, ਇਹ ਨਿਰੰਤਰ ਜਿਹੜੀ 2 ਦਿਨਾਂ ਦੀ ਕਾਲ ਆ, ਤੇ ਇੱਥੇ ਕੀ ਕਹਿਣਾ ਚਾਹੋਗੇ ਸਰ?
ਹਾਂਜੀ,
2 ਦਿਨ ਦੀ ਕਾਲ ਆ ਪੰਜਾਬ ਦੇ ਅੱਜ ਬੰਦ ਦੀ।
ਅੱਜ ਤੋਂ ਕੱਲ੍ਹ ਤੱਕ ਕਹਿੰਦੇ ਬੰਦ ਹੈ ਜੀ।
ਜੀ।
ਹਾਂਜੀ।
ਸੋ ਇਹ ਸ਼ਾਂਤਮਈ ਇੱਦਾਂ ਹੀ ਚੱਲਣ ਤੇ ਜਾਏਗਾ ਕਿ ਇਹ ਜਿੱਦਾਂ ਪ੍ਰਸ਼ਾਸਨ ਇੱਥੇ ਸੁਰੱਖਿਆ ਕਰਮੀ ਹੋਰ ਵਧਾ ਰਹੇ ਆ ਕਿ ਰੋਕਿਆ ਜਾਏਗਾ?
ਸ਼ਾਂਤਮਈ ਹੋਊਗਾ ਜੀ, ਕਹਿੰਦੇ ਸ਼ਾਂਤਮਈ ਹੋਊਗਾ।
ਸ਼ਾਂਤ। ਸੋ ਬਿਲਕੁਲ ਜਿਹੜਾ ਪ੍ਰਸ਼ਾਸਨ ਵੀ ਇਸ ਟਾਈਮ ਜਿਹੜੀ ਸ਼ਾਂਤਮਈ ਕਹਿ ਰਿਹਾ ਵੀ ਭੂਮਿਕਾ ਐਸੀ ਰਹਿਣ ਦੇਵਾਂਗੇ। ਸੋ ਆਉਂਦੇ ਜਾਂਦੇ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕੀ ਕਹਿਣਾ ਲੋਕਾਂ ਦਾ, ਉਹ ਵੀ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਬਈ ਇੱਕ ਯੰਗਸਟਰ ਹੋ, ਕੀ ਕਹਿਣਾ ਚਾਹੋਗੇ ਕਿਸਾਨੀ ਸੰਘਰਸ਼ ਨੂੰ? ਕਿਸਾਨਾਂ ਨੂੰ ਪਹਿਲਾਂ ਵੀ ਕਾਫੀ ਸਮੇਂ ਬਰੂਹਾਂ ਤੇ ਬਹਿਣਾ ਪਿਆ, ਹੁਣ ਵੀ ਦੁਬਾਰਾ ਆਪਣੇ ਹੱਕਾਂ ਲਈ ਬਹਿਣਾ ਪੈ ਰਿਹਾ, ਕਿੱਦਾਂ ਦੇਖਦੇ ਹੋ ਪੂਰੇ ਸੰਘਰਸ਼ ਨੂੰ?
ਠੀਕ ਆ, ਲੋਕਾਂ ਨੂੰ ਪਰੇਸ਼ਾਨੀ ਥੋੜ੍ਹੀ ਜ਼ਿਆਦਾ ਹੋ ਰਹੀ ਆ, ਬਟ ਇਹ ਵੀ ਆਪਣੀ ਜਗ੍ਹਾ ਸਹੀ ਨੇ।
ਜੀ।
ਦੇਖਿਆ ਜਾਵੇ ਤਾਂ ਮੰਗਾਂ ਜਿਹੜੀਆਂ ਜਾਇਜ਼ ਨੇ, ਗੌਰਮੈਂਟ ਮੰਨ ਲਵੇ, ਮੰਗਣੀਆਂ ਚਾਹੀਦੀਆਂ ਨੇ।
ਜੀ। ਜੀ, ਬਿਲਕੁਲ। ਸੋ ਭਈਆ, ਕਿਤੇ ਨਾ ਕਿਤੇ ਕਿਸਾਨਾਂ ਦੇ ਜਿਹੜਾ ਕਹਿ ਰਿਹਾ ਵੀ MSP maximum rate price ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਆ, ਤੇ ਉਸ ਵੇਲੇ ਦੇਸ਼ ਦੀ ਜਿਹੜੀ ਕਹਿੰਦੇ ਆ GDP ਆ ਖਤਰੇ 'ਚ ਆ ਜਾਂਦੀ ਆ, ਪਰ ਇੱਕ ਕਿਸਾਨ ਦਾ ਆਲੂ 2-3 ਰੁਪਏ ਕਿਲੋ ਲੈ ਕੇ ਚਿਪਸ ਵਾਲੀਆਂ ਕੰਪਨੀਆਂ 2000 ਰੁਪਏ ਕਿਲੋ ਵੇਚਦੀਆਂ, ਉਸ ਲਈ ਨਹੀਂ ਖਤਰੇ 'ਚ ਆਉਂਦਾ। ਫ੍ਰੀ ਦਾ ਪਾਣੀ 20 ਰੁਪਏ ਦਾ ਵਿਕਦਾ, ਉਸ ਲਈ ਖਤਰੇ 'ਚ ਨਹੀਂ ਆਉਂਦਾ।
ਬਿਲਕੁਲ ਸਹੀ ਗੱਲ ਹੈ। ਪਾਣੀ ਫ੍ਰੀ ਹੈ, ਫ੍ਰੀ ਦਾ ਪਾਣੀ ਬੋਤਲਾਂ 'ਚ ਭਰ ਭਰ ਕੇ 20-20 ਰੁਪਏ ਦਾ ਵਿਕਦਾ ਪਿਆ ਵਾ।
ਜੀ।
ਬਟ ਇਹ ਵੀ ਚੀਜ਼ ਆ, ਜੇ MSP ਵਧਦੀ ਹੈ ਤਾਂ ਆਟਾ ਵੀ ਮਹਿੰਗਾ ਹੋਏਗਾ, ਹਰ ਚੀਜ਼ ਮਹਿੰਗੀ ਹੋਏਗੀ, ਉਹ ਫਰਕ ਪਏਗਾ ਕਿ ਨਹੀਂ ਪਏਗਾ?
ਜੀ ਜੀ। 32 ਰੁਪਏ ਲੀਟਰ ਵਾਲਾ ਪੈਟਰੋਲ ਸਰਕਾਰ ਸਾਨੂੰ, ਡੀਜ਼ਲ ਪੈਟਰੋਲ ਸਾਨੂੰ 100 ਰੁਪਏ ਵੇਚ ਰਹੀ ਹੈ। ਉਹ ਸਰਕਾਰਾਂ ਆਪਣੇ ਕੰਮ ਲਈ ਸਾਰਾ ਕੁਝ ਕਰਦੀਆਂ, ਜਦੋਂ ਕਿਸਾਨਾਂ ਦੀ ਵਾਰੀ ਆਉਂਦੀ ਹੈ ਕਿ ਉਸ ਵੇਲੇ ਹੀ ਸਾਡੀ ਕਿਉਂ ਖਤਰ ਪ੍ਰੋਬਲਮ ਆਉਂਦੀ?
ਹਾਂ, ਪ੍ਰੋਬਲਮ ਸਰ ਕੋਈ ਨਹੀਂ ਹੈਗੀ। ਮੈਂ ਤਾਂ ਇਹ ਚੀਜ਼ ਕਹਿੰਦਾ, ਜਿਹੜੀ ਜਾਇਜ਼ ਜਾਇਜ਼ ਮੰਗਾਂ ਨੇ ਇਹਨਾਂ ਨੂੰ ਮੰਨਣੀਆਂ ਚਾਹੀਦੀਆਂ ਗੌਰਮੈਂਟ ਨੂੰ, ਜ਼ਰੂਰੀ ਨੇ, ਕਿਉਂਕਿ ਇਹ ਆਪਾਂ ਨੂੰ ਅੰਨ ਦਿੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤਾਂ ਕੋਈ ਫੈਕਟਰੀ ਵੀ ਲਾਉਂਦੇ ਹਾਂ, ਉੱਤੇ ਛੱਤ ਪੈ ਜਾਂਦੀ, ਪਰ ਇਹਨਾਂ ਦੀ ਤਾਂ ਹਰ ਵੇਲੇ ਕੋਈ ਝੱਖੜ ਆ ਗਿਆ, ਕੁਛ ਆ ਗਿਆ,
ਚੱਕਰ ਆ ਗਿਆ ਕੋਈ, ਜਾਂ ਬਾਰਿਸ਼ ਪੈ ਗਈ ਜਾਂ ਕੁਛ ਹੋ ਗਿਆ, ਫਸਲ ਖਰਾਬ ਹੋ ਗਈ, ਦਿੱਕਤ ਤਾਂ ਹੈਗੀ ਉਸ ਚੀਜ਼ ਦੀ ਵੀ।
ਬਿਲਕੁਲ। ਸੋ ਜਾਇਜ਼ ਨੇ ਮੰਗਾਂ ਇਹਨਾਂ ਦੀਆਂ ਜੀ।
ਮੰਗਾਂ ਤਾਂ ਜਾਇਜ਼ ਨੇ ਜੀ, ਜੋ ਜਾਇਜ਼ ਨੇ ਗੌਰਮੈਂਟ ਨੂੰ ਮੰਨਣੀਆਂ ਚਾਹੀਦੀਆਂ ਨੇ।
ਬੇਸ਼ੱਕ ਸੰਘਰਸ਼ 'ਚ ਕਈਆਂ ਨੂੰ ਪ੍ਰੋਬਲਮ ਵੀ ਆਉਂਦੀ, ਪਰ ਸੰਘਰਸ਼ ਜੇ ਇਕੱਲਾ ਪੰਜਾਬ ਦੇ ਸਿਰ ਦੇ ਉੱਤੇ ਇਸ ਟਾਈਮ ਪੂਰਾ ਦੇਸ਼ ਦਾ ਕਿਸਾਨ ਆ, ਪੰਜਾਬ ਨੂੰ ਛੱਡ ਕੇ ਬਾਕੀ ਸਟੇਟਾਂ ਵਿੱਚ ਕਿਸਾਨ ਆ ਜਿਹੜੇ ਅੱਜ ਵੀ ਕਿਤੇ ਨਾ ਕਿਤੋਂ ਭੁੱਖੇ ਮਰਦੇ ਨੇ, ਜੇ ਯੂਪੀ ਬਿਹਾਰ ਦੀ ਗੱਲ ਕਰੀਏ ਤੇ ਫਿਰ ਉਹ ਇਹ ਇਕੱਲੀ ਉਹਨਾਂ ਦੀ ਲੜਾਈ ਨਹੀਂ, ਪੂਰੇ ਦੇਸ਼ ਦੀ ਲੜਾਈ ਹੈ।
ਮਰਦੇ ਨੇ, ਬਹੁਤ ਮਰਦੇ ਨੇ।
ਇਹ 'ਚ ਸਾਰੇ ਦੇਸ਼ ਨੂੰ ਸਾਥ ਦੇਣਾ ਚਾਹੀਦਾ ਕਿ ਨਹੀਂ?
ਦੇਣਾ ਚਾਹੀਦਾ ਸਰ, ਦੇਣਾ ਚਾਹੀਦਾ, ਕਿਉਂ ਨਹੀਂ ਦੇਣਾ ਚਾਹੀਦਾ? ਕਿਉਂਕਿ ਕਿਸਾਨ ਨੇ ਤਾਂ ਆਟਾ ਦੇਣਾ ਹੀ ਹੈ, ਜੇ ਇਹਨਾਂ ਨੇ ਆਟਾ ਦੇਣਾ ਬੰਦ ਕਰਤਾ ਖਾਵਾਂਗੇ ਕੀ?
ਬਿਲਕੁਲ। ਇਹ ਨਹੀਂ ਦੇਣਗੇ ਫਿਰ ਵੀ ਮਹਿੰਗਾ ਹੋ ਹੀ ਜਾਣਾ।
ਮਹਿੰਗਾ ਤਾਂ ਹੋਏਗਾ ਹੀ ਹੋਏਗਾ, ਨਾਰਮਲੀ ਗੱਲ ਹੈ।
ਬਿਲਕੁਲ। ਸੋ ਬਿਲਕੁਲ ਸਾਡੇ ਨਾਲ ਭਾਈ ਸਾਹਿਬ ਗੱਲ ਕਰ ਰਹੇ ਆ। ਸੋ ਦੱਸ ਦਈਏ ਕਿ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਾਰ ਫਿਰ ਜਿਹੜਾ ਕੀ ਆ ਇਹ ludhiana ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬੰਦ ਕਰਾ ਦਿੱਤਾ ਹੈ। ਪ੍ਰਸ਼ਾਸਨ ਵੀ ਮੁਸਤੈਦ ਆ ਤੇ ਜਿਹੜੇ ਕਿਸਾਨ ਆਗੂ ਵੀ ਇੱਥੇ ਇਹ ਪਹੁੰਚੇ ਹੋਏ ਨੇ ਤੇ ਯੂਥ ਵੀ ਬਿਲਕੁਲ ਨਾਲ ਹੈਗਾ ਆ। ਯੂਥ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂ, ਕਿਸਾਨ ਆਗੂਆਂ ਦੇ ਜਿਹੜੇ ਯੂਥ ਹੈਗੇ ਆ ਤੇ ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ? ਹਮੇਸ਼ਾ ਸੰਘਰਸ਼ ਕਰਕੇ ਹੀ ਸਭ ਕੁਝ ਲੈਣਾ ਪੈਂਦਾ ਆ, ਕਦੀ ਉਹ ਸਰਕਾਰਾਂ ਚਾਹੇ ਸੈਂਟਰ ਚਾਹੇ ਪੰਜਾਬ ਸਰਕਾਰ ਆ, ਲੱਗਦਾ ਕਦੀ ਕੋਈ ਸਰਕਾਰ ਆਏਗੀ ਜਿਹੜੀ ਆਪਣੇ ਆਪ ਹੀ ਸਾਡੇ ਹੱਕ ਦੇ?
ਨਹੀਂ ਬਾਈ ਜੀ, ਸਰਕਾਰ ਤੋਂ ਤਾਂ ਨਹੀਂ ਉਮੀਦਾਂ ਹੈਗੀਆਂ, ਕੋਈ ਮੁਸ਼ਕਲ ਆ। ਇਹ ਤਾਂ ਕਿਸਾਨ ਹੀ ਆ, ਜੇ ਇਕਜੁੱਟ ਹੋ ਜਾਣ ਇਹੀ ਕੁਛ ਕਰ ਸਕਦੇ ਨੇ ਕਿਸਾਨ ਤੇ ਮਜ਼ਦੂਰ। ਜੇ ਜਨਤਾ ਆਪ ਹੋ ਜਾਵੇ ਆਪ ਮੁਹਾਰੀ, ਮੈਨੂੰ ਲੱਗਦਾ ਤਾਂ ਹੈ ਨਹੀਂ ਯਾਰ ਬਈ ਸਰਕਾਰ ਕੁਛ ਕਰੂਗੀ।
ਭਗਵੰਤ ਮਾਨ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਪੰਜਾਬ ਦੇ ਵਿੱਚ ਇਹਨਾਂ ਨੇ ਤਾਂ ਵਾਅਦੇ ਕੀਤੇ ਸੀ, ਅਸੀਂ ਐਮਐਸਪੀ ਆਪਣੇ ਕੋਲੋਂ ਦੇਵਾਂਗੇ, ਸੈਂਟਰ ਨਾਲ।
ਆਹ ਬਥੇਰਾ ਰੌਲਾ ਪਾਇਆ ਸੀ ਜੀ ਪਹਿਲਾਂ, ਕਹਿੰਦਾ ਕੇਜਰੀਵਾਲ ਨੇ ਮਤਲਬ ਦੇਤਾ ਐਮਐਸਪੀ ਉੱਥੇ ਸਵਾਮੀਨਾਥਨ ਰਿਪੋਰਟ ਦੇ ਵਿੱਚੋਂ ਅਸੀਂ ਦੇਵਾਂਗੇ 800 850 ਪੱਲਿਆਂ ਦੇ ਦਾਂਗੇ, ਪਰ ਨਹੀਂ ਯਾਰ ਕੁਛ ਨਹੀਂ ਉਹਨਾਂ ਨੇ ਵੀ ਕਰਿਆ ਕੁਰਿਆ ਤੇ ਉਦੋਂ ਜ਼ਿਆਦਾ ਹੀ ਬੇੜਾ ਗਰਕ ਕਰਤਾ ਉਹਨਾਂ ਨੇ ਤਾਂ ਪੰਜਾਬ ਦਾ।
ਸੰਘਰਸ਼ ਹੀ ਸੰਘਰਸ਼ ਕਰਨਾ ਪੈਂਦਾ ਆ, ਕਹਿ ਦਿੰਦੇ ਵਿਹਲੜ ਆ ਕਿਸਾਨ, ਆ ਕੇ ਬਹਿ ਜਾਂਦੇ ਆ, ਪਰ ਜਿਹੜੇ ਕਹਿੰਦੇ ਆ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਉਹਨਾਂ ਦਾ ਜਵਾਬ ਤਾਂ ਜੀ ਇਹੀ ਆ ਜੀ, ਜਦੋਂ ਆਹ ਸਰਕਾਰ ਭਗਵੰਤ ਮਾਨ ਦੀ ਆਈ ਹੈ, ਇਹ ਤੋਂ ਪਹਿਲਾਂ ਵੋਟਾਂ ਤੋਂ ਕੁਝ ਦਿਨ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇੱਕ ਬਹੁਤ ਵੱਡੀ ਕਾਨਫਰੰਸ ਕੀਤੀ ਸੀ ਬਰਨਾਲੇ ਸ਼ਹਿਰ ਦੇ ਵਿੱਚ, ਜਿੱਥੇ ਮੇਨ ਨਾਅਰਾ ਇਹੀ ਸੀ, ਵੋਟਾਂ ਜੋਕਾਂ ਸਖਤ ਢਕਵੰਜ ਮੁਕਤੀ ਕਰੂ ਹੱਕਾਂ ਦੀ ਜੰਗ। ਹੱਕਾਂ ਦੀ ਜੰਗ ਲੜਾਂਗੇ ਤਾਂ ਹੀ ਆਪਾਂ ਕੁਝ ਪ੍ਰਾਪਤ ਕਰਾਂਗੇ। ਸਰਕਾਰਾਂ ਦੇ ਸਿਰਫ ਲਿਫਾਫੇ ਹੁੰਦੇ ਨੇ, ਉਹ ਲਿਫਾਫੇ ਲੋਕਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ, ਜਾਗਰਤੀ ਹੋ ਰਹੀ ਹੈ। ਕੁਝ ਫੇਸਬੁੱਕੀ ਵਿਦਵਾਨ ਜੇ ਹੈਗੇ ਨੇ ਜਾਂ ਜਿਹੜੀਆਂ ਫੇਕ ਆਈਡੀਆਂ ਬਣਾ ਕੇ ਜੇ ਕਮੈਂਟ ਕਰਦੇ ਨੇ ਜਾਂ ਪੋਸਟਾਂ ਪਾਉਂਦੇ ਨੇ, ਵੈਸੇ ਲੋਕਾਂ ਨੂੰ ਜਾਗਰਤੀ ਆ ਚੁੱਕੀ ਆ। ਕੱਲ੍ਹ ਸੰਯੁਕਤ ਮੋਰਚੇ ਦਾ ਸੱਦਾ ਸੀ ਭਾਰਤ ਬੰਦ ਦਾ, ਟ੍ਰੇਡ ਯੂਨੀਅਨ ਦਾ, ਪੂਰਾ ਠੋਕਵਾਂ ਹੰਗਾਰਾ ਮਿਲਿਆ ਵਾ, ਪੂਰੇ ਸ਼ਹਿਰ ਬਾਜ਼ਾਰ ਦੇਖਣ ਨੂੰ ਬੰਦ ਮਿਲੇ ਨੇ। ਇਹ ਹੁਣ ਲੋਕਾਂ ਜੁੜ ਰਹੇ ਨੇ, ਜੁੜ ਰਹੇ ਲੋਕਾਂ ਦੀ ਤਕਲੀਫ ਹੈ ਇਹਨਾਂ ਨੂੰ, ਇੱਕ ਨਹੀਂ ਇਕੱਠ ਵਧੀ ਜਾਣਾ ਵਾ।
ਪਹਿਲਾਂ ਵੀ ਸੰਘਰਸ਼ ਵਿੱਚ ਪੂਰੇ ਹਿੰਦੁਸਤਾਨ ਨੇ ਸਾਥ ਦਿੱਤਾ ਸੀਗਾ, ਸਾਰਿਆਂ ਨੇ ਸਾਥ ਦਿੱਤਾ ਸੀ, ਪਰ ਸਾਡੇ ਹੀ ਕੁਝ ਕਿਸਾਨ ਆਗੂ ਕਿਤੇ ਨਾ ਕਿਤੇ ਰਾਜਨੀਤੀ ਦਾ ਪੈੜ ਕਰਕੇ ਸੀ, ਉਸ ਨੂੰ ਕਿੱਦਾਂ ਦੇ ਦਿਓ, ਗਲਤ ਸੀ ਸਹੀ ਸੀ?
ਨਹੀਂ ਜੀ, ਉਹ ਆਪਦੀ ਆਪਦੀ ਸਮਝ ਆ। ਚਲੋ ਵਾਪਸ ਫਿਰ ਆਪਣੇ ਨਾਲ ਜੁੜ ਕੇ ਆਪਣੀ ਜਥੇਬੰਦੀਆਂ ਨਾਲ ਜੁੜ ਕੇ ਜਾਣ, ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਮੰਨ ਲਓ ਜੇ ਮਰਜ਼ੀ ਮੰਨ ਲਓ ਆਪ ਵਾਪਸ ਆ ਗਏ, ਅਸੀਂ ਇਸ ਗੱਲ ਦੀ ਬਹੁਤ ਵਧੀਆ ਸਾਨੂੰ ਖੁਸ਼ੀ ਆ, ਇਕੱਠੇ ਹੋ ਕੇ ਫਿਰ ਸੰਘਰਸ਼ ਲੜ ਰਹੇ ਹਾਂ ਅਸੀਂ।
ਸੋ ਬਿਲਕੁਲ ਇਕੱਠੇ ਹੋ ਕੇ ਫਿਰ ਸੰਘਰਸ਼ ਲੜ ਰਹੇ ਆ। ਲਾਡੋਵਾਲ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਬੰਦ ਕਰਾਇਆ ਦਿੱਤਾ, ਪੂਰੇ ਪੰਜਾਬ ਭਰ ਜਿਹੜੇ ਟੋਲ ਪਲਾਜ਼ਾ ਤੇ ਅੱਜ ਕਿਸਾਨ ਜਥੇਬੰਦੀਆਂ ਦੀ 2 ਦਿਨ ਦੀ ਬੰਦ ਦੀ ਕਾਲ ਆ। ਸੋ ਦੇਖਦੇ ਆ ਕੀ ਸਿੱਟੇ ਸਰਕਾਰਾਂ ਨਾਲ ਸਾਹਮਣੇ ਨਿਕਲ ਕੇ ਆਉਂਦੇ ਆ ਕਿ ਇਦਾਂ ਹੀ ਹਜੇ ਇਹਨਾਂ ਨੂੰ ਕਸ਼ਮਕਸ਼ 'ਚ ਪਾਇਆ ਹੀ ਰੱਖੀ ਜਾਣਾ। ਦੇਖਦੇ ਆ ਆਉਣ ਵਾਲੇ ਸਮੇਂ 'ਚ ਕੀ ਕਿਸਾਨੀ ਹੱਕ ਦੇ ਵਿੱਚ ਆਉਂਦਾ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime news channel. Cameraman Rohit ਦੇ ਨਾਲ ਮਨੋਜ ਹੀਰਾ।